ਪੰਜਾਬ ਪੁਲਿਸ ਦੇ ਇੱਕ ਵਿਵਾਦਤ ਅਫਸਰ gautam cheema ਸਮੇਤ ਹੋਰਾਂ ਨੂੰ CBI ਦੀ ਅਦਾਲਤ ਵੱਲੋਂ ਸਜ਼ਾ ਸੁਣਾਈ ਗਈ ਹੈ। ਇਹਨਾਂ ਤੇ ਦੋਸ਼ ਅਗਵਾ ਕਰਨ ਤੇ ਅਪਰਾਧਿਕ ਮਾਮਲੇ ਤਹਿਤ ਮੋਹਾਲੀ 'ਚ ਪਰਚਾ ਦਰਜ ਹੋਇਆ ਸੀ। CBI ਕੋਲ ਕੇਸ ਸੀ ਤੇ CBI ਦੀ ਅਦਾਲਤ ਨੇ ਸੁਣਵਾਈ ਕਰਦਿਆਂ ਹੁਣ ਸਜ਼ਾ ਸੁਣਾ ਦਿੱਤੀ ਆ। ਪੰਜਾਬ ਪੁਲਿਸ ਦੇ gautam cheema ਤੇ ਹੋਰਾਂ ਨੂੰ ਅੱਠ ਮਹੀਨੇ ਦੀ ਸਜ਼ਾ ਸੁਣਾਈ ਗਈ ਆ। ਥਾਣੇ 'ਚੋਂ ਇਹਨਾਂ ਨੇ ਜਬਰੀ ਇੱਕ ਮੁਲਜ਼ਮ ਨੂੰ ਚੁੱਕਿਆ ਸੀ, ਇਹ ਦੋਸ਼ ਲੱਗੇ ਸਨ। ਪੂਰੀ ਖਬਰ ਆ ਕਿ CBI ਦੀ ਵਿਸ਼ੇਸ਼ ਅਦਾਲਤ ਨੇ ਇੱਕ ਅਪਰਾਧਿਕ ਮਾਮਲੇ ਦਾ ਨਿਬੇੜਾ ਕਰ ਦਿੱਤਾ ਹੈ। ਨਿਬੇੜਾ ਕਰਦਿਆਂ ਪੰਜਾਬ ਪੁਲਿਸ ਦੇ I G inspector general I P S officer Gautam Cheema ਨੂੰ ਅੱਠ ਮਹੀਨੇ ਦੀ ਸਜ਼ਾ ਸੁਣਾਈ ਗਈ ਹੈ। ਉਹਨਾਂ ਨਾਲ ajay chaudhary, ਰਸ਼ਮੀ ਨੇਗੀ, ਵਰਨ ਉਤਰੇਜਾ, ਵਿੱਕੀ ਵਰਮਾ ਅਤੇ ਆਰੀਅਨ ਸਿੰਘ ਨੂੰ ਵੀ ਸਜ਼ਾ ਸੁਣਾਈ ਗਈ ਹੈ। gautam cheema, ਜੋ ਪੰਜਾਬ ਪੁਲਿਸ ਦੇ ਵਿੱਚ ਇਸ ਸਮੇਂ ਆਈਜੀ ਰੈਂਕ ਦੇ ਅਧਿਕਾਰੀ ਨੇ, ਸਮੇਤ ਹੋਰ ਵਿਅਕਤੀਆਂ ਨੂੰ ਧਾਰਾ ਦੋ ਸੌ ਪੱਚੀ ਤਹਿਤ ਅੱਠ ਮਹੀਨੇ ਦੀ ਕੈਦ ਅਤੇ ਪੰਜ ਹਜ਼ਾਰ ਰੁਪਏ ਦਾ ਜੁਰਮਾਨਾ ਅਤੇ ਧਾਰਾ ਇੱਕ ਸੌ ਵੀਹ ਬੀ ਤਹਿਤ ਤਿੰਨ ਮਹੀਨੇ ਦੀ ਕੈਦ ਅਤੇ ਇੱਕ ਹਜ਼ਾਰ ਰੁਪਏ ਜੁਰਮਾਨਾ, ਧਾਰਾ ਇੱਕ ਸੌ ਛਿਆਸੀ ਤਹਿਤ ਤਿੰਨ ਮਹੀਨੇ ਦੀ ਕੈਦ ਅਤੇ ਪੰਜ ਸੌ ਰੁਪਏ ਜੁਰਮਾਨੇ ਦੀ ਸਜ਼ਾ ਸੁਣਾਈ ਹੈ। CBI ਦੀ ਵਿਸ਼ੇਸ਼ ਅਦਾਲਤ ਨੇ IG gautam cheema ਸਮੇਤ ਬਾਕੀ ਵਿਅਕਤੀਆਂ ਦੀ ਜ਼ਮਾਨਤ ਮਨਜ਼ੂਰ ਕਰ ਲਈ ਹੈ। ਉਹਨਾਂ ਵੱਲੋਂ ਫੈਸਲੇ ਨੂੰ ਹੁਣ ਉੱਚ ਅਦਾਲਤ ਦੇ ਵਿੱਚ ਵੀ ਚੁਣੌਤੀ ਦਿੱਤੀ ਜਾਵੇਗੀ, ਇਹ ਵੀ ਜ਼ਿਕਰ ਕੀਤਾ ਗਿਆ। ਆਈਜੀ ਦੇ ਵਕੀਲ ਧਰਮਿੰਦਰ ਸਿੰਘ ਨੇ ਦੱਸਿਆ ਕਿ ਪੁਖਤਾ ਸਬੂਤ ਨਾ ਹੋਣ ਕਾਰਨ gautam cheema ਅਤੇ ਹੋਰਾਂ ਨੂੰ ਧਾਰਾ ਤਿੰਨ ਸੌ ਪੈਂਹਠ, ਤਿੰਨ ਸੌ ਤੇਈ, ਪੰਜ ਸੌ ਛੇ, ਚਾਰ ਸੌ ਬਵੰਜਾ ਤਹਿਤ ਦਰਜ ਮਾਮਲੇ ਦੇ ਵਿੱਚ ਬਰੀ ਕਰ ਦਿੱਤਾ ਗਿਆ, ਜਦੋਂ ਕਿ ਬਾਕੀ ਧਾਰਾਵਾਂ ਦੋ ਸੌ ਪੱਚੀ, ਇੱਕ ਸੌ ਵੀਹ ਬੀ ਅਤੇ ਇੱਕ ਸੌ ਛਿਆਸੀ ਤਹਿਤ ਸਜ਼ਾ ਸੁਣਾਈ ਗਈ ਹੈ। ਬਚਾਅ ਪੱਖ ਦੇ ਵਕੀਲ ਨੇ ਦੱਸਿਆ ਕਿ ਉਹਨਾਂ ਦੇ ਮੁਵੱਕਲ ਜਲਦੀ ਹੀ ਫੈਸਲੇ ਵਿਰੁੱਧ ਉੱਚ ਅਦਾਲਤ ਦੇ ਵਿੱਚ ਅਪੀਲ ਦਾਇਰ ਕਰਨਗੇ। ਜਿਹੜੇ ਇਲਜ਼ਾਮ ਲੱਗੇ ਸੀ ਉਹਨਾਂ ਦੇ ਤਹਿਤ ਮੋਹਾਲੀ ਜ਼ਿਲ੍ਹੇ ਦੇ ਥਾਣਾ ਫੇਸ ਇੱਕ ਵਿਖੇ ਪੰਜਾਬ ਪੁਲਿਸ ਦੇ IG gautam cheema ਉੱਤੇ ਪੁਲਿਸ ਹਿਰਾਸਤ ਚੋਂ ਮੁਲਜ਼ਮ ਸੁਮੇਧ ਗੁਲ- ਗੁਲਾਟੀ ਨੂੰ ਕਥਿਤ ਤੌਰ ਤੇ ਅਗਵਾ ਕਰਨ ਦਾ ਪਰਚਾ ਦਰਜ ਸੀ। ਚੀਮਾ ਉੱਤੇ ਦੋਸ਼ ਕਿ ਛੱਬੀ ਅਗਸਤ ਵੀਹ ਸੌ ਚੌਦਾਂ ਨੂੰ ਸ਼ਰਾਬ ਦੇ ਨਸ਼ੇ ਵਿੱਚ ਉਹ ਥਾਣੇ ਆਇਆ ਸੀ ਅਤੇ ਸੁਮੇਧ ਗੁਲਾਟੀ ਨੂੰ ਜਬਰੀ ਪੁਲਿਸ ਹਿਰਾਸਤ ਚੋਂ ਆਪਣੇ ਨਾਲ ਲੈ ਗਿਆ ਸੀ। ਇਸੇ ਤਰ੍ਹਾਂ ਦੂਜਾ ਮਾਮਲਾ ਥਾਣਾ ਮਟੌਰ ਵਿੱਚ ਦਰਜ ਹੈ, ਜਿਸ ਵਿੱਚ ਸੈਕਟਰ ਸੱਤਰ ਦੀ ਇੱਕ ਔਰਤ ਨੇ ਦੋਸ਼ ਲਾਇਆ ਸੀ ਕਿ ਵੀਹ ਮਾਰਚ ਵੀਹ ਸੌ ਵੀਹ ਦੀ ਰਾਤ gautam cheema ਅਤੇ ਅਜ- ਅਜੇ ajay chaudhary ਅਤੇ ਉਹਨਾਂ ਦੀ ਇੱਕ ਮਹਿਲਾ ਦੋਸਤ ਨਸ਼ੇ ਵਿੱਚ ਸਨ। ਇਹ ਤਿੰਨੇ ਉਹਨਾਂ ਦੇ ਘਰ ਆਏ ਤੇ ਸਭ ਦੇ ਸਾਹਮਣੇ ਉਸ ਨਾਲ ਕਥਿਤ ਤੌਰ ਤੇ ਛੇੜਛਾੜ ਕੀਤੀ ਸੀ।
ਬਾਅਦ ਵਿੱਚ ਇਹ ਮਾਮਲਾ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵਿੱਚ ਪਹੁੰਚ ਗਿਆ। ਪੀੜਤਾ ਦੀ ਪਟੀਸ਼ਨ ਤੇ ਸੁਣਵਾਈ ਕਰਦਿਆਂ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਇਸ ਮਾਮਲੇ ਦੀ ਜਾਂਚ ਪੰਜਾਬ ਪੁਲਿਸ ਦੀ ਬਜਾਏ CBI ਨੂੰ ਸੌਂਪ ਦਿੱਤੀ ਸੀ। CBI ਨੇ ਗੌਤਮ ਚੀਮਾ ਅਤੇ ਹੋਰਾਂ ਵਿਰੁੱਧ ਪਰਚਾ ਦਰਜ ਕੀਤਾ ਸੀ ਅਤੇ ਇਕੱਤੀ ਦਸੰਬਰ ਵੀਹ ਸੌ ਵੀਹ ਨੂੰ ਛੇ ਮੁਲਜ਼ਮਾਂ ਖਿਲਾਫ ਚਲਾਨ ਪੇਸ਼ ਕੀਤਾ ਸੀ। ਇਸ ਮਾਮਲੇ 'ਚ ਚਾਰਜ ਸ਼ੀਟ ਮੋਹਾਲੀ ਦੀ ਵਿਸ਼ੇਸ਼ ਅਦਾਲਤ ਦੇ ਵਿੱਚ ਦਾਖਲ ਕੀਤੀ ਗਈ ਸੀ। ਜਿਸ ਕੇਸ ਦਾ ਹੁਣ ਨਿਬੇੜਾ ਕੀਤਾ ਗਿਆ, ਉਸ ਦੇ ਵਿੱਚ CBI ਦੀ ਵਿਸ਼ੇਸ਼ ਅਦਾਲਤ ਵੱਲੋਂ ਪੰਜਾਬ ਪੁਲਿਸ ਦੇ ਇੰਸਪੈਕਟਰ ਜਨਰਲ, ਮਤਲਬ IG Gautam Cheema ਤੇ ਹੋਰਾਂ ਨੂੰ ਅੱਠ ਮਹੀਨੇ ਦੀ ਸਜ਼ਾ ਸੁਣਾਈ ਗਈ ਹੈ। ਉਧਰ ਗੌਤਮ ਚੀਮਾ ਦੇ ਵਕੀਲ ਨੇ ਕਿਹਾ ਕਿ ਇਸ ਅਦਾਲਤ ਦੇ ਫੈਸਲੇ ਨੂੰ ਚੁਣੌਤੀ ਉੱਪਰਲੀ ਅਦਾਲਤ ਦੇ ਵਿੱਚ ਦਿੱਤੀ ਜਾਵੇਗੀ, ਕਿਉਂਕਿ CBI ਕੋਰਟ ਦੀ ਸਪੈਸ਼ਲ ਅਦਾਲਤ ਵੱਲੋਂ ਪੰਜਾਬ ਪੁਲਿਸ ਦੇ IG Gautam Cheema ਸਮੇਤ ਛੇ ਲੋਕਾਂ ਨੂੰ ਅਗਵਾ ਕਰਨ ਅਤੇ ਕੁੱਟਮਾਰ ਦੇ ਮਾਮਲੇ ਦੇ ਵਿੱਚ ਸਜ਼ਾ ਸੁਣਾਈ ਹੈ। ਗੌਤਮ ਚੀਮਾ ਕਈ ਵਿਵਾਦਾਂ ਦੇ ਵਿੱਚ ਨੇ ਰਹਿੰਦੇ ਨੇ ਔਰ ਇਹਨਾਂ ਦੇ ਕਈ ਜਿਹੜੇ ਨਾਲ ਦੇ ਆਫੀਸਰ ਨੇ, ਉਹ ਏਡੀਜੀਪੀ ਰੈਂਕ ਦੇ ਅਹੁਦੇ ਤੇ ਪਹੁੰਚ ਗਏ ਨੇ, ਲੇਕਿਨ ਵਿਵਾਦਾਂ ਦੇ ਕਾਰਨ ਗੌਤਮ ਚੀਮਾ ਹੁਣੀ ਹਾਲੇ ਆਈਜੀ ਰੈਂਕ ਤੇ ਹੀ ਬੈਠੇ ਹੋਏ ਨੇ, ਕਿਉਂਕਿ ਬਹੁਤ ਸਾਰੇ ਵਿਵਾਦ ਨੇ। ਪੁਲਿਸ ਦਾ ਰੋਬ, ਅਫਸਰ ਦਾ ਰੋਬ, ਆਈਪੀਐਸ ਦਾ ਰੋਬ, ਉਹ ਉਹਦੇ ਚੱਲਦਿਆਂ ਹੀ ਗੌਤਮ ਚੀਮਾ ਅਕਸਰ ਹੀ ਵਿਵਾਦਾਂ ਦੇ ਵਿੱਚ ਰਹਿੰਦੇ। ਤੇ ਹੁਣ CBI ਦੀ ਵਿਸ਼ੇਸ਼ ਅਦਾਲਤ ਨੇ ਗੌਤਮ ਚੀਮਾ ਸਮੇਤ ਛੇ ਲੋਕਾਂ ਨੂੰ ਅੱਠ ਮਹੀਨੇ ਦੀ ਸਜ਼ਾ ਸੁਣਾਈ ਹੈ। ਫਿਲਹਾਲ ਇਸ ਜਾਣਕਾਰੀ ਨਾਲ ਤੁਹਾਡੇ ਤੋਂ ਲੈਂਦੇ ਆਗਿਆ। ਦੇਖਦੇ ਰਹੋ ABC Punjab. ਧੰਨਵਾਦ।